ਲਓ ਵੀ ਸੱਜਣੋ, ਅੱਜ ਤੁਹਾਡੇ ਲਈ ਦੋ ਜਾਨਵਰ ਲਿਆਏ ਆ, ਦੋਨੇ ਵਛੇਰੀਆਂ, ਇੱਕ ਨੁਕਰੀ ਆ, ਦੂਜੀ ਨੀਲੀ ਆ। ਦੋਨਾਂ ਦਾ ਹੀ ਕੱਦ ਚੰਗਾ, ਦੋਨਾਂ ਦੀ ਡਿਟੇਲ ਹੀ ਵੀਡੀਓ ਦੇ ਵਿੱਚ ਦੇ ਦੇਣੀ ਹੈ, ਕੀ ਉਮਰ ਆ, ਕਿੰਨੀ ਕਿੰਨੀ ਹਾਈਟ ਆ, ਕੀ ਖਾਨਦਾਨ ਆ, ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਪਹਿਲੀ ਤਾਂ ਇਹ ਨੁਕਰੀ ਵਛੇਰੀ ਆ, ਇਹ ਵੀ ਦੇਖ ਲਓ, ਤੇ ਦੂਜੀ ਆ ਨੀਲੀ ਵਛੇਰੀ ਆ, ਇਹ ਵੀ ਦੇਖ ਲਓ। ਦੋਨਾਂ ਦੀ ਡਿਟੇਲ ਦੇਵਾਂਗੇ। 2.5 ਸਾਲ ਦੀ, ਇੱਕ 3 ਸਾਲ ਦੀ। ਕਿਹੜੀ 2.5 ਸਾਲ ਦੀ, ਕਿਹੜੀ ਗੱਭਣ ਆ, ਕਿਹੜੀ ਖਾਲੀ ਆ ਤੇ ਕਿਹੜੀ 3 ਸਾਲ ਦੀ ਆ, ਸਾਰੀ ਡਿਟੇਲ ਦੇਵਾਂਗੇ ਆਪਾਂ ਤੁਹਾਨੂੰ। ਬਸ 4 ਮਿੰਟ ਦੇ ਦਿਓ, ਦੋਨਾਂ ਜਾਨਵਰਾਂ ਦੀ ਡਿਟੇਲ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੇ ਦੇਣੀ ਹੈ। ਤੇ ਆਜੋ, ਪਹਿਲਾਂ ਤਾਂ ਸਵਾਗਤ ਹੈ ਜਿਹੜੇ ਭਰਾ ਆਪਣੇ ਬਾਬਾ Jita Stud Farm YouTube channel ਤੇ ਜੁੜੇ, ਤੇ ਜਿਹੜੇ ਫੇਸਬੁੱਕ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਬੇਨਤੀ ਉਹੀ ਪੁਰਾਣੀ ਆ ਵੀ ਜਿਹੜੇ ਭਰਾ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਨਵੇਂ ਤੋਂ ਨਵੇਂ ਜਾਨਵਰ ਦੀ ਅਪਡੇਟ ਤੁਹਾਡੇ ਤਾਈਂ ਪਹੁੰਚਦੀ ਰਹੇ। ਮਿੱਤਰੋ, 3 ਕੁ ਸਾਲ ਦੀ ਹੋਈ ਆ ਵਛੇਰੀ, 61 ਪਲੱਸ ਹਾਈਟ ਆ, ਨੁਕਰੀ ਆ, ਘੱਲਾਂ ਵਾਲੇ ਚੇਤਕ ਦੀ ਬੱਚੀ ਆ। ਕੰਨ ਕੰਡੀਸ਼ਨ ਦੀ, ਗਰਦਨ ਦੀ, ਸਾਰੇ ਪਾਸਿਓਂ ਬੱਚੀ ਪਰਫੈਕਟ ਆ। ਬਹੁਤ ਸਾਰੇ ਭਰਾਵਾਂ ਦੀ ਡਿਮਾਂਡ ਆਉਂਦੀ ਸੀ, ਨੁਕਰੀ ਬਾਈ ਨੁਕਰਾ ਜਾਨਵਰ ਚਾਹੀਦਾ, ਨੁਕਰੀ ਵਛੇਰੀ ਚਾਹੀਦੀ ਹੈ, ਨੁਕਰੀ ਘੋੜੀ ਚਾਹੀਦੀ ਆ। ਹੁਣ ਥੋੜ੍ਹੇ ਟਾਈਮ ਤੋਂ ਆਪਣੇ ਕੋਲ ਮਾਰਵਾੜੀ ਤੇ ਚੰਬੇ ਜਾਨਵਰ ਜ਼ਿਆਦਾ ਸੀ, ਨੁਕਰਾ ਆਪਾਂ ਲਿਆਂਦਾ ਨਹੀਂ ਸੀ। ਤਾਂ ਦੋਸਤੋ, ਆਹ ਚੱਕੋ, ਅੱਜ ਤੁਹਾਡੇ ਲਈ ਪੂਰੀ ਟੌਪ ਦੀ ਨੁਕਰੀ ਵਛੇਰੀ ਲਿਆਤੀ। ਐਂ ਨਹੀਂ ਲਾਂਭਾ ਲਾਉਣ ਦੇ ਵਾਲਾ ਕੰਮ ਨਹੀਂ ਕੀਤਾ, ਚੀਜ਼ ਵੀ ਲਿਆਂਦੀ ਆ ਤੇ ਸਿਰੇ ਵਾਲੀ ਲਿਆਂਦੀ ਆ। ਹੁਣ ਆਹ ਤੁਹਾਡੇ ਹੱਥ 'ਚ ਆ, ਆ ਕੇ ਬੱਚੀ ਦੇਖ ਲਿਓ, ਹੋਰ ਨਾ ਕੋਈ ਹੋਰ ਬੰਦਾ ਮੌਕਾ ਸਮਝੇ ਹੈ ਨਾ। ਕਿਉਂ 3 ਕੁ ਸਾਲ ਦੀ ਉਮਰ ਆ ਬੱਚੀ ਦੀ, ਕੱਦ ਕੁੱਦ ਸੋਹਣਾ ਕੱਢੀ ਜਾਂਦੀ, 61 ਪਲੱਸ ਹੋਈ ਖੜ੍ਹੀ ਆ। ਬਾਕੀ ਘੱਲਾਂ ਵਾਲੇ ਚੇਤਕ ਦੇ ਤਾਂ ਬੱਚੇ ਮੂੰਹੋਂ ਬੋਲਦੇ ਹੀ ਆ। ਗਰਦਨ ਗੁਰਦਨ ਵਾਲੇ ਪਾਸਿਓਂ, ਕੰਨ ਵਾਲੇ ਪਾਸਿਓਂ ਐਨ ਪੂਰੀ ਚੰਗੀ ਆ ਬੱਚੀ। ਸੁੰਬ ਸੁੰਬ, ਹਿੱਕ ਹੁੱਕ ਦੀ ਮਜ਼ਬੂਤੀ ਦੇਖੋ। ਮੌਕੇ ਤੇ ਬੱਚੀ ਖਾਲੀ ਆ ਮਿੱਤਰੋ, ਤੇ ਸਵਾਰੀ ਦੀ ਪਾਸ ਆ। ਬਾਲ ਭੌਰੀਆਂ ਦੀ ਜਮਾਂ ਸਾਫ ਆ, ਹੱਥਾਂ ਦੀ, ਹੱਡਾਂ ਪੈਰਾਂ ਦੀ, ਅੱਖਾਂ ਦੀ ਪੂਰੀ ਚੰਗੀ ਆ ਬੱਚੀ। ਥੋੜ੍ਹੀ ਬੱਚੀ ਨਵ੍ਹਾਉਣ ਵਾਲੀ ਸੀ ਤਾਂ ਸੋਚਿਆ ਵੀ ਚਲੋ ਇੱਕ ਵਾਰ ਆਪਣੇ ਭਰਾਵਾਂ ਨੂੰ ਇੱਦਾਂ ਹੀ ਦਿਖਾ ਦਈਏ, ਜਿਹੜੀ ਕੁਆਲਿਟੀ ਉਹ ਦੇਖ ਲੈਣਗੇ। ਬਾਕੀ ਇੱਕ ਅੱਧੇ ਦਿਨ 'ਚ ਇਹਦੀ ਚੱਜ ਨਾਲ ਨਵ੍ਹਾ ਕੇ ਦਿਨੇ ਪੂਰੀ ਚੰਗੀ ਵੀਡੀਓ ਬਣਾਵਾਂਗੇ। ਇਹ ਤਾਂ ਇੱਕ ਤੁਹਾਡੇ ਬਸ ਅੱਖਾਂ ਵਿੱਚ ਹੀ ਜਾਨਵਰ ਕੱਢਣੇ ਤਾਂ ਜੋ ਤੁਹਾਨੂੰ ਆਉਣਾ ਸੌਖਾ ਹੋ ਜੇ। ਆਹ ਦੇਖੋ ਜੀ, ਤੇ ਦੂਜੀ ਬੱਚੀ ਆ ਜੀ ਦੋ ਦੰਦ, ਇਹ ਵੀ 61 ਇੰਚ ਦੇ ਲਵੇ ਹੀ ਹੋਈ ਖੜ੍ਹੀ ਹੈ, ਤੇ ਇਹਦਾ ਇਹ ਆ ਵੀ ਆਹ ਗੱਭਣ ਆ ਨਾਲ। ਸਾਰੀ ਡਿਟੇਲ ਦਵਾਂ, ਕਿਹੜੇ ਘੋੜੇ ਤੋਂ ਗੱਭਣ ਆ, ਫੋਟੋ ਵੀਡੀਓ ਵੀ ਦੇ ਦਾਂਗੇ। ਤੇ ਇੱਕ ਵਾਰ ਬੱਚੀ ਕਰਿਓ ਮਾੜੀ ਚੈੱਕ, ਲੈਂਥ ਲੁੰਥ ਬੱਚੀ ਦਾ, ਕੱਦ, ਲੱਤ ਲੁੱਤ ਦੀ ਲੰਬਾਈ ਦੇਖੋ, ਹਜੇ ਦੋ ਦੰਦ ਆ ਮਿੱਤਰ ਬੱਚੀ। ਤੇ ਆਹ ਤਾਂ ਯਾਰ ਤੁਰਦੀ ਵੀ ਫਾਹੀ ਵਾਢੇ, ਚਾਲ ਚੂਲ ਬਾਹਲੀ ਚੰਗੀ ਆ। ਇਰਾਦਾ ਅੱਜ ਆਏ ਆ ਵੀ ਇਹਦੀ ਇੱਕ ਚਾਲ ਦੀ ਸਪੈਸ਼ਲ ਵੀਡੀਓ ਬਣਾਈਏ, ਟਾਈਮ ਲੱਗਿਆ ਤਾਂ ਤੁਹਾਡੇ ਰੂਬਰੂ ਕਰਾਂਗੇ ਚਾਲ ਦੀ ਵੀਡੀਓ ਵੀ। ਇੱਕ ਵਾਰ ਮਾੜਾ ਬੱਚੀ ਦਾ ਨਜ਼ਰ ਮਾਰ ਲਿਓ, ਮੱਥੇ ਪਟਾ, ਦੋ ਪੈਰ ਚਿੱਟੇ ਆ ਤੇ ਪਿੰਡੇ ਦੇ ਸਾਰੇ ਵਾਲ ਹੀ ਚਿੱਟੇ ਆ। ਦੇਖਣ ਨੂੰ ਦੂਰੋਂ ਤੁਹਾਨੂੰ ਕਾਲੀ ਲੱਗੀ, ਪਰ ਪਿੰਡੇ ਵਿੱਚ ਅੰਦਰ ਸਾਰੇ ਵਾਲ ਦੋਸਤੋ ਚਿੱਟੇ ਆ, ਪੂਛ ਸਾਰੀ ਨੀਲੀ ਹੋ ਚੱਲੀ। ਵਾਲ ਭੌਰੀਆਂ ਦੀ ਸਾਫ਼ ਆ, ਜਿਵੇਂ ਮੈਂ ਦੱਸਿਆ ਦੋ ਦੰਦ ਆ ਮੂੰਹੋਂ, 61 ਇੰਚ ਹਾਈਟ ਆ ਤੇ ਗੱਭਣ 2 ਮਹੀਨਿਆਂ ਦੀ ਮਿੱਤਰੋ ਚੈੱਕ ਪਾਸ ਆ।
ਆਪਣੇ ਨੂਰੇ ਦੇ ਬੱਚੇ ਤੋਂ ਦੋਸਤੋ ਗੱਭਣ ਆ, ਫੋਟੋ ਵੀਡੀਓ ਮਿਲ ਜੂ ਤੁਹਾਨੂੰ ਸਾਰੀ, ਤੇ ਜਿਹੜੇ ਮਰਜ਼ੀ ਡਾਕਟਰ ਤੋਂ ਆਪਦੇ ਆਪਣੇ ਘਰੇ ਆਪਦੀ ਤਸੱਲੀ ਕਰਾ ਕੇ ਲਿਜਾਇਓ ਗੱਭਣ ਦੀ। ਗੱਭਣ ਆਪਣੀ ਚੈੱਕ ਹੋਈ ਹੋਈ, ਤੁਸੀਂ ਆਪਦਾ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਚੈੱਕ ਕਰਵਾ ਸਕਦੇ ਆ। ਤੇ ਬੱਚੀ ਇਹ ਵੀ ਭਾਅ ਨਾ ਬਣ ਜਾਊ, ਦੋਨਾਂ ਦਾ ਰੇਟ ਜਾਇਜ਼ ਆ। ਦੋਨੇ ਬੱਚਿਆਂ ਦਿਖਾਤੇ ਆ, ਚਾਲ ਦੋਨੇ ਚੱਲਦੀਆਂ, ਨਵੀਂ ਉਮਰ ਦੀਆਂ, ਕੱਦ ਵਾਲੀਆਂ। ਨਹੀਂ ਤਾਂ ਆਮ ਤੌਰ ਤੇ 5-5 ਸਾਲ ਦੀਆਂ ਘੋੜੀਆਂ ਵੀ 59-60 ਇੰਚ ਰਹਿ ਜਾਂਦੀ। ਇਹ 2.5 ਸਾਲ ਦੀ ਹੈ, 2.5 ਤੋਂ 2.75 ਸਾਲ ਦੀ ਮੰਨ ਲਓ, ਦੋ ਦੰਦ ਆ ਤੇ ਇਹ 61 ਇੰਚ ਦੇ ਲਵੇ ਆ। ਤੇ ਦੂਜੀ ਬੱਚੀ ਨੁਕਰੀ 61 ਪਲੱਸ ਆ ਜੀ, ਉਹ 3 ਸਾਲ ਦੀ ਆ। ਤੇ ਦੋਨਾਂ ਦੀ ਹਜੇ ਵਧਣ ਦੀ ਉਮਰ ਵੀ ਪਈ ਆ ਤੇ ਨਵੀਂ ਉਮਰ ਦੀਆਂ, ਸਵਾਰੀ ਸੂਰੀ ਦੀਆਂ ਪਾਸ ਆ। ਤੇ ਦੋਸਤੋ ਕਰ ਲਓ ਫਿੱਟ, ਤੇ ਨੰਬਰ ਆਪਾਂ ਉੱਪਰ ਦੇਤਾ 6239151544, 9855599017। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।